ਜੇ ਇਹ ਪ੍ਰੈਸ ਕਾਨਫਰੰਸ ਹੈ ਇਹ ਸਾਂਝੇ ਤੌਰ ਤੇ ਅਮਰਸਰ ਦਿਹਾਤੀ ਪੁਲਿਸ ਅਤੇ ਬੀਐਸਐਫ ਵੱਲੋਂ ਕੀਤੀ ਜਾ ਰਹੀ ਹੈ ਸਾਡੇ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਸ ਦੇ ਵਿੱਚ ਕੀ ਮੇਨ ਜੋ ਹੈ ਇਨਫੋਰਮੇਸ਼ਨ ਬੀਐਸਐਫ ਤੋਂ ਪ੍ਰੋਵਾਈਡ ਹੋਈ ਸੀ ਉਸ ਨੂੰ ਡਿਵੈਲਪ ਕੀਤਾ ਗਿਆ ਤੇ ਉਸ ਨੂੰ ਬਾਅਦ ਦੇ ਵਿੱਚ ਸੀਆਈਏ ਅਮਰਸਰ ਦਿਹਾਤੀ ਪੁਲਿਸ ਦੇ ਸਟਾਫ ਵੱਲੋਂ ਆਪਰੇਸ਼ਨਲਾਈਜ਼ ਕੀਤਾ ਗਿਆ ਜਿਸ ਦੇ ਤਹਿਤ ਇਹ ਅੱਜ ਦੀ ਜਿਹੜੀ ਰਿਕਵਰੀ ਹੋਈ ਹੈ ਇਹ ਰਿਕਵਰੀ 5 ਕਿਲੋ 544 ਗ੍ਰਾਮ ਦੇ ਕਰੀਬਨ ਹੋਈ ਹੈ ਜਿਸ ਦੇ ਵਿੱਚ ਇਹ ਚਾਰ ਦੋਸ਼ੀ ਜੋ ਨੇ ਇਹ ਗ੍ਰਫਤਾਰ ਹੋਏ ਨੇ ਇਹ ਚਾਰ ਦੋਸ਼ੀ ਕੁਲਦੀਪ ਸਿੰਘ ਪੁੱਤਰ ਹਰਵੰਦ ਸਿੰਘ ਅਤੇ ਕਿਰਪਾਲ ਸਿੰਘ ਪੁੱਤਰ ਅਮਰ ਸਿੰਘ ਇਹ ਤੇੜਾ ਰਾਜਪੂਤਾ ਪੀਐਸ ਅਜਨਾਲਾ ਦੇ ਨੇ ਅ ਬਾਕੀ ਦੋ ਦੋਸ਼ੀ ਜਤਿੰਦਰ ਸਿੰਘ ਪੁੱਤਰ ਰਾਜਵੀਰ ਸਿੰਘ ਪਿੰਡ ਬੁਹਾਰ ਥਾਣਾ ਲੋਪੋਕੇ ਦਾ ਅ ਤੇ ਇਸ ਤੋਂ ਇਲਾਵਾ ਜਿਹੜਾ ਚੌਥਾ ਦੋਸ਼ੀ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਰਤਨ ਸਿੰਘ ਇਹ ਪਿੰਡ ਮੰਡਿਆਲ ਦਾ ਅ ਵਸਨੀਕ ਹੈ ਜਿਹੜੇ ਚਾਰ ਦੋਸ਼ੀ ਨੇ ਇਹਨਾਂ ਦੇ ਸਬੰਧ ਜੋ ਨੇ ਜੋ ਸਾਡੀ ਹੁਣ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਤੋਂ ਇਹ ਸਪਸ਼ਟ ਹੋਇਆ ਹੈ ਕਿ ਇਹ ਜੋ ਹੈ ਇੱਕ ਹੀਪ ਮੰਗਾ ਕੇ ਉਸ ਦੀ ਸਮਗਲਿੰਗ ਕਰਦੇ ਸਨ ਇਸ ਦੇ ਵਿੱਚ ਜੋ ਕੁਲਦੀਪ ਸਿੰਘ ਹੈ ਕੁਲਦੀਪ ਸਿੰਘ ਪੁੱਤਰ ਹਰਵੰਦ ਸਿੰਘ ਜਿਹੜਾ ਰਾਜਪੂਤਾਂ ਦਾ ਪੀਐਸ ਅਜਨਾਲੇ ਦਾ ਵਸਨੀਕ ਹੈ ਇਸ ਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ ਜੋ ਕਿ ਐਨਡੀਪੀਐਸ ਦਾ ਹੀ ਇੱਕ ਪਰਚਾ ਹੈ ਇਸ ਤੋਂ ਇਲਾਵਾ ਜਿਹੜਾ ਇਹ ਅੱਜ ਦੀ ਇਹ ਰਿਕਵਰੀ ਹੋਈ ਹੈ ਇਹ ਦੋਸ਼ੀ ਜਿਹੜੇ ਸੀ ਇਹ ਆਪਣਾ ਸਾਹੋਵਾਲ ਮੜੀਆਂ ਦੇ ਕੋਲ ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਸੀ ਜਦੋਂ ਇਹਨਾਂ ਨੂੰ ਨੈਪ ਕੀਤਾ ਗਿਆ ਇਸ ਦੇ ਨਾਲ ਹੀ ਇਹਨਾਂ ਦਾ ਉੱਥੇ ਮੋਟਰਸਾਈਕਲ ਖੜਾ ਸੀ ਉਹ ਵੀ ਜਿਹੜਾ ਹੈ ਸੀ ਆਪਣੇ ਲੈ ਆਇਆ ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇजेस ਜੋ ਹੈਗੇ ਆ ਉਸੀ ਜਾਂਚ ਉਹਨਾਂ ਵੀ ਕਰ ਰਹੇ ਆ ਉਹਨਾਂ ਦੀ ਪ੍ਰੂਫ ਹੋ ਰਹੀ ਹੈ ਅੱਗੇ ਫਰਦਰ ਜੋ ਡਿਵੈਲਪਮੈਂਟਸ ਹੋਣਗੀਆਂ ਉਹ ਤੁਹਾਡੇ ਸਾਹਮਣੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੀਆਂ ਅੱਜ ਦੀ ਇਹ ਰਿਕਵਰੀ ਜਿਹੜੀ ਹੈ ਇਸ ਦੇ ਵਿੱਚ ਜਿਹੜਾ ਮੇਨ ਇਨਫੋਰਮੇਸ਼ਨ ਸੀ ਉਹ ਬੀਐਸਐਬ ਕੋਲੋਂ ਪ੍ਰੋਵਾਈਡ ਹੋਈ ਹੈ ਉਸ ਨੂੰ ਅੱਗੇ ਡਿਵੈਲਪ ਕੀਤਾ ਗਿਆ ਥਰੂਆਊਟ ਦਾ ਨਾਈਟ ਜੋ ਹੈ ਸਾਡੀਆਂ ਟੀਮਾਂ ਜਿਹੜੀ ਸੀਆਈਏ ਦੀਆਂ ਵੱਖੋ-ਵੱਖਰੀਆਂ ਟੀਮਾਂ ਵੱਖੋ-ਵੱਖਰੇ ਥਾਵਾਂ ਤੇ ਜੋ ਅਲਜਟ ਇਹ ਸਾਡੇ ਦੋਸ਼ੀ ਸੀਗੇ ਇਹਨਾਂ ਦੀਆਂ ਲੋਕੇਸ਼ਨਸ ਨੂੰ ਟਰੇਸ ਕਰ ਰਹੀ ਸੀ ਟਰੈਕ ਕਰ ਰਹੀਆਂ ਸਨ ਤੇ ਫਾਈਨਲੀ ਜਿਹੜੀ ਹੈ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਇਸ ਤੋਂ ਇਲਾਵਾ ਇਹ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਕਿ ਇੱਕ 31 ਅਗਸਤ ਨੂੰ ਵੀ ਪਰਚਾ ਹੋਇਆ ਸੀ 2 ਕਿਲੋ 300 ਗ੍ਰਾਮ ਦੇ ਕਰੀਬ ਉਹਦੇ ਵਿੱਚ ਵੀ ਜੋ ਮੋਡਸ ਉਪਰੈਂਡਾਈ ਤੇ ਕੁਝ ਚੀਜ਼ਾਂ ਜੋ ਮੇਲ ਖਾਂਦੀਆਂ ਨੇ ਉਹ ਅੱਜ ਦੀ ਜਿਹੜੀ ਰਿਕਵਰੀ ਹੈ ਉਹਦੇ ਨਾਲ ਮੇਲ ਖਾਂਦੀਆਂ ਨੇ ਸੋ ਇਹ ਜਿਹੜੀਆਂ ਡਿਫਰੈਂਟ ਡਰੋਨ ਐਕਟੀਵਿਟੀਜ਼ ਤੇ थ्रू ਜਿਹੜੇ ਡਰੋਨ ਦੀ ਸੌਰਟੀਆਂ ਹੋਈਆਂ ਨੇ ਉਹਨਾਂ ਦੇ थ्रू ਜਿਹੜੀਆਂ ਇਹ ਪੈਕੇਟਸ ਜਿਹੜੇ ਨੇ ਸਮੱਗਲ ਹੋਏ ਨੇ ਉਹਨਾਂ ਦੇ ਵਿੱਚ ਕੁਛ ਨਾ ਕੁਛ ਸਿਮਿਲਰਿਟੀ ਹੈ ਦਰਸਾਉਂਦੀ ਹੈ ਕਿ ਇਹ ਇੱਕੋ ਹੀ ਜੋ ਹੈ ਵੱਡੀ ਖੇਪ ਦਾ ਪਾਰਟ ਹੋ ਸਕਦੇ ਆ ਤੇ ਅਦਰਵਾਈਜ਼ ਜਿਹੜੀ ਅੱਜ ਦੀ ਇਹ ਰਿਕਵਰੀ ਹੈ ਇਹ 5 ਕਿਲੋ 544 ਗ੍ਰਾਮ ਦੇ ਕਰੀਬਨ ਬਣਦੀ ਸਰ ਇਹ ਸਾਹੋਬਾਲ ਬੜੀਆਂ ਪੈਂਦੀਆਂ ਜੀ ਉੱਥੋਂ ਤੀਕ ਇਹ ਬਾਰਡਰ ਦੇ ਲਾਗੇ ਪਿੰਡ ਹੈ ਕਿੱਥੇ ਮਤਲਬ ਕਿ ਫੈਂਸਿੰਗ ਦੇ ਜਿਹੜੇ ਆਸ-ਪਾਸ ਹੈ ਜੀ ਜੀ ਆਸ-ਪਾਸ ਹੀ ਹੈ ਬੇਸਿਕਲੀ ਜਿਹੜਾ ਹੈ ਤੁਸੀਂ ਦੇਖੋਗੇ ਕੁਝ ਦਿਨਾਂ ਤੋਂ ਅਜਨਾਲਾ ਸਬ ਡਿਵੀਜ਼ਨ ਦੇ ਵਿੱਚ ਖਾਸ ਕਰ ਰਮਦਾਸ ਏਰੀਆ ਦੇ ਵਿੱਚ ਤੇ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਰਮਦਾਸ ਪੁਲਿਸ ਸਟੇਸ਼ਨ ਇਹ ਜਿਹੜੇ ਏਰੀਆਜ਼ ਨੇ ਇਹਨਾਂ ਦੇ ਵਿੱਚ ਡਰੋਨ ਐਕਟੀਵਿਟੀ ਕਾਫੀ ਹੋਈ ਹੈ ਪਿਛਲੇ 17 ਅਗਸਤ ਤੋਂ ਲੈ ਕੇ 22 ਅਗਸਤ ਤੱਕ ਅਸੀਂ ਦੇਖਿਆ ਹੈ ਕਿ ਕਾਫੀ ਨੰਬਰ ਆਫ ਡਰੋਨਸ ਦੀ ਬਹੁਤ ਐਕਟੀਵਿਟੀ ਰਿਪੋਰਟ ਹੋਈ ਹੈ ਰਾਤੀ 2 ਵਜੇ ਤੋਂ ਬਾਅਦ ਕਾਫੀ ਇਹਨਾਂ ਦੀ ਜਿਹੜੀ ਐਕਟੀਵਿਟੀ ਵਧੀ ਹੈ ਸਾਡੇ ਨਾਲ BSF ਦੇ ਅਫਸਰ ਸਹਿਬਾਨ ਸੀ ਅਸੀਂ ਅਭੀ ਜਿਹੜੀ ਡਿਸਕਸ ਕਰ ਰਹੇ ਸੀ ਕਿ ਇਹਨਾਂ ਦੇ ਵਿੱਚ ਕਾਫੀ ਜਿਹੜਾ ਹੈ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਖੇਪ ਜਿਹੜੀ ਆਈ ਹੈ ਉਹ ਡਿਲੀਵਰ ਹੋਈ ਹੈ ਜਾਂ ਡਰੋਨ ਵਾਪਸ ਚਲਾ ਗਿਆ ਉਹਨਾਂ ਦੇ ਵਿੱਚ ਜਿਹੜਾ ਹੈ ਬਹੁਤ ਹੱਦ ਤੱਕ ਜਿਹੜੀ ਇਹ ਖੇਪ ਡਿਲੀਵਰ ਨਹੀਂ ਹੋਈ ਪਰ 17 ਤੋਂ ਲੈ ਕੇ 22 ਤਰੀਕ ਤੇ ਆਨਵਰਡਸ ਜਿਹੜੀਆਂ ਇਹ ਡਰੋਨ ਮੂਵਮੈਂਟਸ ਹੋਈਆਂ ਨੇ ਉਹਨਾਂ ਦੇ ਵਿੱਚ ਖੇਪ ਦੀ ਜਿਹੜੀ ਹੈ ਸਮਗਲਿੰਗ ਉਹ ਸਾਡੇ ਕੋਲ ਰਿਪੋਰਟ ਹੋਈ ਸੀ ਸਾਡੇ ਸੂਤਰ ਜਿਹੜੇ ਨੇ ਸਾਡੇ ਸੋਰਸਸ ਜਿਹੜੇ ਨੇ ਅਸੀਂ ਉਹਨਾਂ ਨੂੰ ਲਗਾਇਆ ਹੋਇਆ ਸੀ ਸਾਡੀ ਸਰਚ ਜਿਹੜੀ ਆ ਨਹੀਂ ਫੀਲਡਸ ਦੇ ਵਿੱਚ ਖੇਤਾਂ ਦੇ ਵਿੱਚ ਜਦੋਂ ਵੀ ਡਰੋਨ ਮੂਵਮੈਂਟ ਹੁੰਦੀ ਹੈ ਅਸੀਂ ਕਰਦੇ ਹਾਂ ਟੀਮਸ ਢੁਲਾ ਕੇ ਖੇਤਾਂ ਦੀ ਨਿਸ਼ਾਨਦੇਹੀ ਕਰਦੇ ਹਾਂ ਪ੍ਰੋਪਰਲੀ ਜਿਹੜੇ ਹੈ ਮੈਪ ਤੇ ਜੋ ਵੀ ਸਾਨੂੰ ਲੱਗਦਾ ਹੈ ਕਿ ਐਨਲਾਈਜ਼ ਕਰਨ ਤੋਂ ਬਾਅਦ ਕਿ ਇਹ ਪ੍ਰੋਬੇਬਲ ਸਾਈਟ ਹੋ ਸਕਦੀ ਹੈ ਜਿੱਥੇ ਖੇਪ ਡਿਲੀਵਰ ਹੋਈ ਹੈ ਅਸੀਂ ਉਹਨਾਂ ਦੀ ਪ੍ਰੋਪਰ ਜਿਹੜੀ ਹੈ ਸਰਚ ਕਰਦੇ ਹਾਂ ਇਸ ਦੇ ਇਸ ਦੇ ਵਿੱਚ ਬੀਐਸਐਫ ਦੀ ਟੀਮਸ ਤੇ ਪੰਜਾਬ ਪੁਲਿਸ ਦੀਆਂ ਟੀਮ ਜਿਹੜੀਆਂ ਆ ਉਹ ਸਾਂਝੇ ਤੌਰ ਤੇ ਕੰਮ ਕਰਦੀਆਂ ਨੇ ਸਰ ਕਿੰਨੇ ਸਮੇਂ ਆਪਣੇ ਐਕਟਿਵ ਨੇ ਜੀ ਤੇ ਕਿੰਨੀਆਂ ਖੇਪਾਂ ਜਿਹੜੀ ਕਿ ਮਗਵਾ ਚ ਜਿਹੜੀ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦਾ ਉਹਦੇ ਵਿੱਚ ਅਜੇ ਤੱਕ ਜਿਹੜਾ ਕੁਲਦੀਪ ਸਿੰਘ ਹੈ ਜਿਹਦੇ ਖਿਲਾਫ ਇੱਕ ਪਹਿਲਾਂ ਵੀ ਮਰਚਾ ਦਰਜ ਹੈ ਉਹ ਉਹ ਮੰਨ ਰਿਹਾ ਹੈ ਕਿ ਇਹ ਉਹਦੀ ਦੂਜੀ ਖੇਪ ਸੀਗੀ ਦੂਜੀ ਇੱਕ ਵੱਡੇ ਤੌਰ ਤੇ ਜਿਹੜੀ ਸਮਗਲ ਕੀਤੀ ਗਈ ਹੈ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਹੋਰ ਜਿਹੜੇ ਵੀ ਤੱਥ ਸਾਹਮਣੇ ਆਉਂਦੇ ਉਹ ਸ਼ੇਅਰ ਕੀਤੇ ਜਾਣਗੇ ਸਰ ਡਰੋਨ ਦੀ ਰਿਕਵਰੀ ਹੋਈ ਹੈ ਇਹਦੇ ਵਿੱਚ ਅਜੇ ਤੱਕ ਕੋਈ ਡਰੋਨ ਦੀ ਰਿਕਵਰੀ ਨਹੀਂ ਹੋਈ ਕਿਉਂਕਿ ਇਹ ਜੋ ਖੇਪ ਹੈ ਇਹ ਥੋੜੀ ਵੱਡੀ ਹੈਵੀ ਹੈ ਤੇ ਵੱਡੇ ਡਰੋਨ ਦੁਆਰਾ ਇਸ ਬਗਲ ਕੀਤੀ ਜਾਂਦੀ ਹੈ ਕਿਉਂਕਿ ਇਹਦੇ ਵਿੱਚ ਤੁਸੀਂ ਥੋੜੀ ਫੋਟੋਗ੍ਰਾਫੀ ਤੇ ਕੋਈ ਹੁੱਕ ਦੀ ਅਵੇਲੇਬਿਲਟੀ ਦੱਸਾਂਦੀ ਹੈ ਕਿ ਇਹ ਵੱਡੇ ਡਰੋਨ ਦੀ ਐਕਟੀਵਿਟੀ ਹੋਈ ਸਰ ਕਿੰਨੇ ਜਾਣੇ ਨੇ ਤੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਕੋਈ ਹਥਿਆਰ ਵੀ ਇਹਨਾਂ ਨੂੰ ਮਿਲਿਆ ਵਾ ਜੀ ਜਿੱਥੋਂ ਤੱਕ ਹਥਿਆਰ ਦਾ ਸਵਾਲ ਹੈ ਇਹਨਾਂ ਕੋਲ ਅਜੇ ਕੋਈ ਹਥਿਆਰ ਦੀ ਜਿਹੜੀ ਹੈ ਮੌਕੇ ਤੇ ਕੋਈ ਇਦਾਂ ਦੀ ਜਿਹੜੀ ਬਰਾਮਦਗੀ ਨਹੀਂ ਹੋਈ ਹੈ ਜਿਹੜੀ ਤੁਸੀਂ ਗੱਲ ਕਰਦੇ ਹੋ ਬਸਨੀਕ ਇਹਨਾਂ ਚ ਦੋ ਜਿਹੜੇ ਤੇੜਾ ਰਾਜਪੂਤਾਂ ਦੇ ਨੇ ਐਪੀਐਸ ਅਜਨਾਲਾ ਦਾ ਉਸ ਤੋਂ ਬਾਅਦ ਜਿਹੜਾ ਜਤਿੰਦਰ ਹੈਗਾ ਇਹ ਵੀ ਅਜਨਾਲੇ ਚ ਪੈਂਦਾ ਪਿੰਡ ਦਾ ਮੁਹਾਰ ਚੌਥਾ ਜਿਹੜਾ ਹੈਗਾ ਤੁਹਾਡਾ ਗੁਰਪ੍ਰੀਤ ਸਿੰਘ ਉਸ ਗੋਪੀ ਜਿਹੜਾ ਹੈ ਇਹ ਥਾਣੇ ਮੰਡਿਆ ਮੰਡਿਆ ਵਾਲਿਆਂ ਦਾ ਥਾਣੇ ਲੋਕਪੋਕੇ ਦਾ ਬਸਨੀਕ ਹੈ ਸਰ ਤੁਸੀਂ ਉਸੇ ਚਾਰ ਨੇ ਇਹ ਇਕਵੋਦੋਸ਼ੀ ਦੇ ਖਿਲਾਫ ਪਹਿਲਾ ਵੀ ਮੁਕਦਮਾ ਦਰਜ ਨੇ ਕਿ ਕਦੋਂ ਇਹ ਇਕੱਠੇ ਹੋਏ ਨੇ ਜਿਹੜੇ ਇਹ ਸਾਰੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਉਹ ਚੱਲ ਰਹੀ ਹੈ ਕਿ ਇਹ ਕਿੱਥੇ ਇਕੱਠੇ ਹੋਏ ਕੀ ਇਹਨਾਂ ਨੇ ਪਲਾਨ ਬਣਾਇਆ ਕਿਵੇਂ ਕੁਲਦੀਪ ਸਿੰਘ ਜਿਹੜਾ ਹੈ ਇਹਨਾਂ ਬਾਕੀਆਂ ਨੂੰ ਇਨਵੋਲ ਕਰਦਾ ਹੈ ਤੇ ਬਾਕੀ ਕਿਵੇਂ ਇਨਵੋਲ ਹੋ ਕੇ ਸਮਗਲਿੰਗ ਦਾ ਨੈਕਸਸ ਦਾ ਪਾਰਟ ਬਣਦੇ ਨੇ ਇਹ ਜਿਹੜਾ ਗਰੁੱਪ ਹੈ ਨੈਕਸਸ ਸਮਗਲਿੰਗ ਦਾ ਕਿਵੇਂ ਇਹਦਾ ਪਾਰਟ ਬਣਦੇ ਨੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਰਿਮਾਂਡ ਲਿਆ ਸੈਣਾ ਉਹ ਲੈ ਰਹੇ ਕਿਉਂਕਿ ਸਾਡੀ ਜਿਹੜੀ ਕਾਰਵਾਈ ਹੈ ਕਾਫੀ ਲੰਬੀ ਜਿਹੜੀ ਹੈ ਫਾਇਲ ਬਹੁਤ ਚੱਲ ਰਹੀ ਹੈ ਤੇ ਇਹਨਾਂ ਰਿਮਾਂਡ ਲਿਆ ਜਾ ਰਹੇ ਸਰ ਇਸ ਜਗ੍ਹਾ ਕੋਈ ਅਜਨਾਲੇ ਖੇਤਾਂ ਦੇ ਵਿੱਚੋਂ ਕੁਝ ਦਿਨ ਪਹਿਲਾਂ ਮਿਲੀ ਹੈ ਇਹ ਇਹਨਾਂ ਵਾਲੀ ਇਹ ਹੈਗੇ ਇਹਦੇ ਵਿੱਚ ਸਰ ਦੇਖੋ ਜੀ ਮੈਂ ਪਹਿਲਾਂ ਵੀ ਗੱਲ ਇਹ ਕੀਤੀ ਹੈ ਕਿ ਸਾਡੇ ਕੋਲ 31 ਅਗਸਤ ਦੀ ਕੇਐਫਆਈਆਰ ਦਰਜ ਹੈ ਜਿਹਦੇ ਵਿੱਚ 2 ਕਿਲੋ 300 ਗ੍ਰਾਮ ਦੇ ਕਰੀਬਨ ਜਿਹੜੀ ਹੈਰੋਇਨ ਦੀ ਕਿੱਪ ਪ੍ਰਾਪਤ ਹੋਈ ਸੀ ਉਹ ਜਿਹੜਾ ਔਰ ਇਹਦੀ ਸਿਮਿਲਰਿਟੀ ਕੁਝ ਸਾਡੇ ਸਾਹਮਣੇ ਆਈਆਂ ਨੇ ਅਸੀਂ ਇਸ ਚੀਜ਼ ਨੂੰ ਹੋਰ ਜਿਹੜਾ ਹੈ ਗਹਿਰਾਈ ਦੇ ਨਾਲ ਜਿਹੜਾ ਹੈ ਜਾਂਚ ਕਰ ਰਿਹਾ ਕਿ ਕੀ ਕੀ ਇਹ ਉਸੇ ਕਨਸਾਈਨਮੈਂਟ ਦਾ ਇੱਕ ਵੱਡੀ ਕਨਸਾਈਨਮੈਂਟ ਦਾ ਪਾਰਟ ਹੈ ਜਾਂ ਇਹ ਵੱਖਰੀ ਹੈ ਕਿਉਂਕਿ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅਜੇ ਸਪਸ਼ਟ ਨਹੀਂ ਹਨ ਇਨਟੈਰੋਗੇਸ਼ਨ ਤੋਂ ਬਾਅਦ ਜਿਹੜੀਆਂ ਚੀਜ਼ਾਂ ਸਪਸ਼ਟ ਹੋਣਗੀਆਂ ਤੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਰੋਡ ਰਹੀਆਂ ਸਾਰੇ ਵੀ ਜਿਹੜੇ ਜੀ ਬਿਲਕੁਲ ਜੀ ਇਹ ਇਹ ਟਵੀਟਡ ਡਰੋਨ ਇਹ ਡਰੋਨ ਤੇ ਉਹ ਸਪੋਟਡ ਇਸ ਜਗ੍ਹਾ ਤੇ ਕੀਤੀ ਗਈ ਸੀ ਉਹਦੀ ਪਹਿਲੇ ਜਾਣਕਾਰੀ ਸੀ ਕਿ ਉਹ ਸਵੇਰ ਚੁੱਕਣ ਤੋਂ ਬਾਅਦ ਸਾਰਾ ਹੋਇਆ ਕੰਮ ਦੇਖੋ ਜੀ ਇਹਦੇ ਵਿੱਚ ਇਦਾਂ ਹੈ ਕਿ ਸਾਡੇ ਕੋਲ ਜਿਹੜੀ ਹੁੰਦੀ ਹੈ ਇਨਫੋਰਮੇਸ਼ਨ ਉਹ ਇਹ ਹੁੰਦੀ ਹੈ ਕਿ ਡਰੋਨ ਐਕਟੀਵਿਟੀ ਹੋਈ ਹੈ ਜਾਂ ਹੋ ਸਕਦੀ ਹੈ ਅਸੀਂ ਜਦੋਂ ਡਰੋਨ ਐਕਟੀਵਿਟੀ ਹੁੰਦੀ ਹੈ ਜਿਵੇਂ ਕਿ ਬੀਐਸਐਫ ਹੈ ਪੰਜਾਬ ਪੁਲਿਸ ਹੈ ਜੁਆਇੰਟਲੀ ਵੀ ਤੇ ਆਪਣੇ ਸੈਪਰੇਟ ਤੌਰ ਤੇ ਵੀ ਜਿਹੜੀਆਂ ਸਰਚਸ ਕਰਦੇ ਆ ਉਹਨਾਂ ਕਈ ਵਾਰ ਉਹਨਾਂ ਸਰਚਸ ਦੇ ਵਿੱਚ ਜਿਵੇਂ ਕਿ ਇਹ 2 ਕਿਲੋ 300 ਗ੍ਰਾਮ ਜਿਹੜੀ ਹੈ 31 ਅਗਸਤ ਨੂੰ रिकवर हुई है ये उधो सर्च ਦੇ ਦੌਰਾਨ ਸਾਦੂ ਇਹ ਮਿਲੀ ਸੀਗੀ ਐਸੇ ਤਰੀਕੇ ਨਾਲ ਕਈ ਹੋਰ ਸਰਚਸ ਦੇ ਵਿੱਚ ਵੀ ਜਿਹੜੀ ਆ ਅਬੈਂਡੰਟ ਕਨਸਾਈਨਮੈਂਟਸ ਹੁੰਦੀਆਂ ਨੇ ਸੂਤਰਾ ਤੋਂ ਜਾਂ ਸੋਰਸਸ ਦੇ ਆਧਾਰ ਤੇ ਉਹਨਾਂ ਦੀ ਵੀ ਰਿਕਵਰੀ ਹੋ ਜਾਂਦੀ ਹੈ ਸਰ ਇਹ ਨਾਲ ਐਗਜ਼ੈਕਟ ਲਿੰਕ ਸੀਗੀ ਪਾਕਿਸਤਾਨ ਦੇ ਵਿੱਚ ਦੇਖੋ ਜੀ ਇਹ ਜੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈ ਉਹ ਇਹ ਇਸ ਇਹ ਕਰਦੀ ਹੈ ਇਸ਼ਾਰਾ ਕਿ ਇਹਨਾਂ ਦੇ ਉਤਾਰੋਂ ਪਾਰ ਜਿਹੜੇ ਨੇ ਉਹ ਸਬੰਧ ਹੈਗੇ ਆ ਤੇ ਇਹ ਜਿਹੜਾ ਹੈ ਖੇਪ ਉਧਰੋਂ ਮੰਗਾਦੇ ਸੀ ਬਾਕੀ ਇਨਵੈਸਟੀਗੇਸ਼ਨ ਚੱਲਦੀ ਹੈ ਇਸ ਸਾਰੇ ਬਿੰਦੂਆਂ ਤੇ ਕਿ ਇਹਨਾਂ ਦੇ ਕਿਸ ਤਰੀਕੇ ਦੇ ਨਾਲ ਕਿਸ ਲੈਵਲ ਤੱਕ ਟੂ ਵਟ ਐਕਸਟੈਂਟ ਤੇ ਕਿਸ ਤਰੀਕੇ ਦੀ ਇਹਨਾਂ ਦੀ ਨੇਚਰ ਹੈਗੀ ਆ ਉਸ ਨੈਟਵਰਕ ਦਾ ਕਿਵੇਂ 파ਰਟ ਨੇ ਉਹ ਸਾਰੀ ਜਿਹੜੀ ਹੈਗੀ ਚੀਜ਼ਾਂ ਜਿਹੜੀਆਂ ਨੇ ਉਹ ਕਲੈਰਟੀ ਅਸੀਂ ਇਨਟੈਰੋਗੇਸ਼ਨ ਕਰ ਰਹੇ ਹਾਂ ਉਸ ਤੋਂ ਬਾਅਦ ਹੈ ਇੱਕ ਮੋਟਰਸਾਈਕਲ ਕੰਮ ਕੀਤਾ ਉਹ ਲੈ ਕੇ ਜਾ ਰਹੇ ਸੀ ਉਹ ਨਹੀਂ ਉਹ ਉੱਥੇ ਖੜਾ ਸੀਗਾ ਕਿਉਂਕਿ ਸਾਡੇ ਕੋਲ ਜੋ ਇਨਫੋਰਮੇਸ਼ਨ ਸੀ ਕਿ ਕਿ ਇਹਨਾਂ ਦੀ ਲੋਕੇਸ਼ਨ ਉੱਥੇ ਹੈ ਰਿਹਾ ਸੀ ਥਰੋਅਆਊਟ ਦਾ ਨਾਈਟ ਜਿਹੜੀ ਹੈ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਸਾਡੀ ਟੀਮ ਸਮਝਣੇ ਚੀਜ਼ ਆਈ ਹੈ ਕਿ ਇਸ ਤਰੀਕੇ ਦੇ ਨਾਲ ਕੁਝ ਵਿਅਕਤੀਆਂ ਵੱਲੋਂ ਪੁਲਿਸ ਦੇ ਨਾਂ 'ਤੇ ਜਿਹੜੇ ਹੈ ਪੈਸੇ ਵਗੈਰਾ ਲੈ ਗਏ ਨੇ ਤੇ ਇਹ ਜਿਹੜੇ ਹੈ ਪੁਖਤਾ ਸਬੂਤ ਹੋਣ ਦੇ ਬਾਵਜੂਦ ਦੀ ਬਾਅਦ ਹੀ ਅਸੀਂ ਇਹ ਪਰਚਾ ਦਰਜ ਕੀਤਾ ਕਿਸੇ ਵਿਅਕਤੀ ਵਿਸ਼ੇਸ਼ ਦਾ ਕਿਸੇ ਵਿਸ਼ੇਸ਼ ਪਾਰਟੀ ਦੇ ਨਾਲ ਸੰਬੰਧ ਜਾਂ ਨਾ ਸੰਬੰਧ ਹੋਣ ਦਾ ਇਹ ਸਾਡੇ ਵੱਲੋਂ ਕੋਈ ਜਿਹੜਾ ਹੈ ਜਿਹੜਾ ਹੈ ਖੁਲਾਸਾ ਨਹੀਂ ਹੋ ਰਿਹਾ ਸਿਰਫ ਸਾਡੇ ਕੋਲ ਜੋ ਇਨਫੋਰਮੇਸ਼ਨ ਆਈ ਸੀ ਉਸ ਦੇ ਆਧਾਰ 'ਤੇ ਅਸੀਂ ਪਰਚਾ ਦਰਜ ਸਰ ਇਹ ਕੌਣ ਲੋਕ ਸੀਗੇ ਇਦੇ ਬਾਰੇ ਮੈਂ ਜ਼ਿਆਦਾ ਤਫਸੀਲ ਨਹੀਂ ਦੱਸ ਸਕਦਾ ਸਰ ਇਹਨੂੰ ਫੋਰਜ ਦੇ ਪੇਸ਼ ਕਰਾਇਆ ਕਿੰਨੇ ਦਿਨ ਦਾ ਰਿਮਾਨਡ ਮਿਲਿਆ ਉਸੇ ਸਵਾਲ ਦਾ ਹੀ ਆਏ ਕਿੰਨੇ ਦਿਨਾਂ ਨੂੰ ਰਿਮਾਨਡ ਮਿਲਿਆ ਹਾਂਜੀ ਪਾਪਾ ਜਿਹੜਾ ਹੈ ਇੱਕ ਇਨਸਟੈਂਟ ਦੀ ਗੱਲ ਕਰੀ ਸਰ ਇਸ ਇਨਸਟੈਂਟ ਦੇ ਵਿੱਚ ਕਿ ਹੋਰ ਲੋਕ ਸ਼ਾਮਲ ਹੋ ਸਕਦੇ ਜਿਸ ਤਰ ਤੁਸੀਂ ਕਹਿੰਦੇ ਕਿ ਨੈਟਵਰਕ ਬਹੁਤ ਵੱਡਾ ਹੈ ਕੇਪ ਲਗਾਤਾਰ ਆ ਰਹੀਆਂ ਨੇ ਕਿ ਇਸ ਤੋਂ ਇਲਾਵਾ ਤੁਹਾਨੂੰ ਲੱਗਦਾ ਕਿ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਨੇ ਕਿਉਂਕਿ ਚਾਰ ਲੋਕ ਤੇ ਤੁਸੀਂ ਫੜ ਲਏ ਬੀਐਸਐਫ ਦੀ ਵੀ ਹੈਲਪ ਲੈਂਦੀ ਹੈ ਤੇ ਬਾਕੀ ਕੋਈ ਨੈਟਵਰਕ ਹੋਰ ਇਸ ਤਰ੍ਹਾਂ ਜੀ ਬਿਲਕੁਲ ਜੀ ਤੁਹਾਡੀ ਗੱਲ ਬਿਲਕੁਲ ਵਾਜਬ ਹੈ ਜਿਵੇਂ ਬੀਐਸਐਫ ਫਰਸਟ ਲਾਈਨ ਆਫ ਡਿਫੈਂਸ ਹੈ ਤੇ ਇਹਨਾਂ ਵੱਲੋਂ ਰੈਗੂਲਰਲੀ ਜਿਹੜਾ ਹੈ ਡਰੋਨ ਮੂਵਮੈਂਟ ਜਿਹੜੀ ਹੈ ਉਹਦੀ ਬੜੀ ਬਰੀਕੀ ਦੇ ਨਾਲ ਜਿਹੜੀ ਹੈ ਨਿਗਰਾਨੀ ਕੀਤੀ ਜਾਂਦੀ ਹੈ ਜਦੋਂ ਵੀ ਕੋਈ ਅਜਿਹੀ ਦੀ ਚੀਜ਼ ਆਉਂਦੀ ਹੈ ਐਂਟੀ ਜੋ ਇਹਨਾਂ ਦਾ ਸਿਸਟਮ ਹੈਗਾ ਡਰੋਨ ਸਿਸਟਮ ਹੈਗਾ ਉਹ ਵੀ ਕੰਮ ਕਰਦਾ ਹੈ ਇਸ ਤੋਂ ਇਲਾਵਾ ਇਹਨਾਂ ਵੱਲੋਂ ਟਾਈਮ ਟੂ ਟਾਈਮ ਜਦੋਂ ਵੀ ਰਿਪੋਰਟ ਹੁੰਦੀ ਹੈ ਉਸੀ ਨੂੰ ਮਤਲਬ ਨਿਊਟਰਲਾਈਜ਼ ਕਰਨ ਵਾਸਤੇ ਫਾਇਰਿੰਗ ਵਗੈਰਾ ਵੀ ਹੁੰਦੀ ਹੈ ਤੇ ਹੋਰ ਚੀਜ਼ਾਂ ਵੀ ਜਿਹੜੀਆਂ ਹੈ ਮੈਜਰਸ ਅਪਣਾਏ ਜਾਂਦੇ ਆ ਪੰਜਾਬ ਪੁਲਿਸ ਜਿਹੜੀ ਹੈ ਬੀਇੰਗ ਸੈਕੰਡ ਲਾਈਨ ਆਫ ਡਿਫੈਂਸ ਇਹਨਾਂ ਦੇ ਨਾਲ ਪੂਰਾ ਜਿਹੜਾ ਹੈ ਜੁਆਇੰਟਲੀ ਕੰਮ ਕਰਦੀ ਹੈ ਅਸੀਂ ਪਿੱਛੇ ਜੇ ਜੁਆਇੰਟ ਨਾਕਾਸ ਜਿਹੜੀ ਸਾਡੀ ਪੋਜੀਸ਼ਨ ਸੀਗੀਆਂ ਉਹਨਾਂ ਨੂੰ ਅਸੀਂ ਸ਼ਿਫਟਿੰਗ ਚੇਂਜ ਕੀਤਾ ਹੈ ਤੇ ਅਸੀਂ ਬੜਾ ਕਲੋਜ਼ਲੀ ਜਿਹੜਾ ਹੈ ਕੰਮ ਕਰ ਰਹੇ ਹਾਂ ਜਿਹੜਾ ਤੁਹਾਡਾ ਸਵਾਲ ਹੈ ਕਿ ਇਹ ਇੱਕ bigger ਨੈਟਵਰਕ ਦਾ ਪਾਰਟ ਹੋ ਸਕਦੇ ਹੈ ਇਸ ਦੇ ਵਿੱਚ ਅਸੀਂ ਮੰਨ ਕਰਨੀ ਹੈ ਇਹ bigger ਨੈਟਵਰਕ ਦਾ ਪਾਰਟ ਹੋ ਸਕਦੇ ਹੈ ਕਿਉਂਕਿ ਡਰੋਨ ਐਕਟੀਵਿਟੀ ਜੋ ਹੈ ਪਿਛਲੇ ਇਹ ਸੀਜ਼ਨਲ ਜਿਵੇਂ ਜਿਵੇਂ ਵਧਦੀ ਵੀ ਹੈ ਘਟਦੀ ਵੀ ਹੈ ਅਸੀਂ ਉਸ ਚੀਜ਼ ਨੂੰ ਟਾਈਮ ਟੂ ਟਾਈਮ ਮੋਨੀਟਰ ਵੀ ਕਰਦੇ ਸਰ ਜੀ ਧੁੰਦ ਨਾਲ ਤਾਂ ਹੋਰ ਇਹ ਪਾੜ ਵਧ ਰਿਹਾ ਜੀ ਬਿਲਕੁਲ ਜੀ ਜਿਵੇਂ ਸਰਦੀਆਂ ਦੇ ਵਿੱਚ ਇਹ ਅਲੱਗ ਕੀਤਾ ਜਾਂਦਾ ਹੈ ਕਿ ਇਹ ਚੀਜ਼ ਜਿਹੜੀ ਹੈਗੀ ਵਧਦੀ ਵੀ ਹੈ ਤਾਂ ਉਹ ਚੀਜ਼ ਦਾ ਅਸੀਂ ਗੁਣੇ ਤੋਂ ਹੀ ਅਸੀਂ ਦਾ ਖਿਆਲ ਰੱਖਣ ਦੀ ਕੋਸ਼ਿਸ਼ ਕਰਦੇ ਤੇ ਸਰ ਕੋ ਫਾਈਨੈਂਸ਼ਲੀ ਕੋਈ ਇਹਨਾਂ ਦੀ ਕੋਈ ट्रांजैक्शन ਕੋਈ ਇਹਨਾਂ ਨੇ ਦੱਸਿਆ ਕਿ ਕਿਵੇਂ ਪੈਸੇ ਭੇਜੇ ਦੇਖੋ ਜੀ ਅਜੇ ਜਿਹੜੀ ਇਨਵੈਸਟੀਗੇਸ਼ਨ ਹੈ ਕਿਉਂਕਿ ਇਹ ਖੇਪ ਵੱਡੀ ਹੈ ਕਾਰਵਾਈ ਜਿਹੜੀ ਹੈ ਬੜੀ ਡੀਪਲੀ ਹੋ ਰਹੀ ਹੈ ਜੀ ਅਹ ਇਹ ਵਿੱਚ ਫਾਈਲ ਬੜ ਜਦਾ ਹੁੰਦਾ ਤੇ ਉਹ ਸਾਰਾ ਕੁਝ ਕਰਕੇ ਜੱਜ ਸਾਹਿਬ ਦੇ ਤੇਸ਼ ਕਰਨਾ ਹੈ ਪ੍ਰੀਲੀਮਿਨਰੀ ਇਨਵੈਸਟੀਗੇਸ਼ਨਸ ਜੋ ਚੱਲ ਤੱਕ ਸਭ ਨੇ ਆਏ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਇਹ ਜਿਹੜੇ ਤੁਸੀਂ ਅਲੱਗ-ਅਲੱਗ ਪਹਿਲੂਆਂ ਦੀ ਗੱਲ ਕਰ ਰਹੇ ਉਹਨਾਂ ਤੇ ਜਾਂਚ ਜਾਰੀ ਹੈ ਠੀਕ ਹੈ ਥੈਂਕ ਯੂ ਸਰ ਇਹ ਤੋਂ ਇਲਾਵਾ ਇੱਕ ਮਸਲਾ ਇਹਦਾ ਕਾਜੂ ਬਦਾਮ ਵਾਲਾ